ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਆਪਣਾ ਬਲੌਗ ਹੋਏਗਾ ਗੁਰਦੁਆਰਾ ਸਾਹਿਬ ਦਰਸ਼ਨ, ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਛੇਵੀਂ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਸ ਸਥਾਨ ਤੇ ਜਿਹੜਾ ਕਿ ਪਿੰਡ ਭਮੱਦੀ ਦੇ ਵਿੱਚ ਹੈਗਾ, ਜ਼ਿਲ੍ਹਾ ਲੁਧਿਆਣਾ। ਤੇ ਆਪਾਂ ਦਰਸ਼ਨ ਕਰਾਂਗੇ। ਇੱਥੇ ਗੁਰੂ ਸਾਹਿਬ ਜੀ ਰਹੇ ਸਨ, ਠਹਿਰੇ ਸਨ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਗੁਰੂ ਘਰ ਦੇ ਜਿਹੜੇ ਦਰਸ਼ਨ ਕਰਾਂਗੇ। ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਛੇਵੀਂ ਜੀ, ਪਿੰਡ ਭਮੱਦੀ, ਲੁਧਿਆਣਾ, ਬੋਰਡ ਲੱਗਾ ਹੋਇਆ ਜੀ। ਆਪਾਂ ਇੱਥੇ ਪਹੁੰਚੇ ਹੋਏ ਹਾਂ ਤੇ ਆਪਾਂ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਹੈ ਗੁਰਦੁਆਰਾ ਸਾਹਿਬ ਦੇ ਬਾਹਰ, ਮੈਂ ਰੋਡ ਤੇ ਖੜਾ ਹੈਗਾ ਤੇ ਦਰਸ਼ਨ ਕਰਦੇ ਹਾਂ। ਆਓ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਜੀ ਧੰਨ ਧੰਨ ਪਾਤਸ਼ਾਹੀ ਛੇਵੀਂ ਜੀ ਜਿਹਦੇ ਸਥਾਨ ਨੇ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਪਾਂ ਸਥਾਨ ਕਰਾਂਗੇ। ਆਪਾਂ ਮਾਫ ਕਰਨਾ, ਆਪਾਂ ਦਰਸ਼ਨ ਕਰਾਂਗੇ ਜੀ। ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਅੰਦਰ ਆ ਚੁੱਕੇ ਹਾਂ ਜੀ। ਇਸ ਤਰ੍ਹਾਂ ਇਹਦਾ ਗੁਰਦੁਆਰਾ ਸਾਹਿਬ ਦਾ ਇਹ ਚਾਰ ਚੁਫੇਰਾ ਤੁਸੀਂ ਦੇਖ ਸਕਦੇ ਆ। ਇੱਧਰ ਪਾਣੀ ਦਾ ਟੈਂਕ ਆ ਤੇ ਉੱਤੇ ਖਾਲਸੇ ਦਾ ਜਿਹੜਾ ਨਿਸ਼ਾਨ ਸਾਹਿਬ ਝੂਲ ਰਹੇ ਆ। ਇਹ ਬਾਹਰ ਮੇਨ ਗੇਟ ਖੰਨੇ ਨੂੰ ਜਾਂਦਾ ਰਸਤਾ ਤੇ ਨਾਲ ਹੀ ਲੰਗਰ ਹਾਲ ਨੇ, ਦੇਖ ਸਕਦੇ ਹੋ ਤੁਸੀਂ। ਇਹ ਲੰਗਰ ਹਾਲ ਆ, ਮੇਰੇ ਖਿਆਲ ਕੋਈ ਪ੍ਰੋਗਰਾਮ ਹੋ ਕੇ ਹਟਿਆ ਹੋਣਾ ਕਿਸੇ ਦਾ ਜਾਂ ਕੋਈ ਭੋਗ ਹੋਣਾ, ਚਾਹ ਦੇ ਕੱਪ ਕੁੱਪ 'ਚ ਕਾਫੀ ਖਿੰਡੇ ਹੋਏ ਆ ਤੇ ਸਫਾਈ ਅੰਦਰ ਲਗਾਤਾਰ ਚੱਲ ਰਹੀ ਹੈਗੀ ਆ। ਇਹ ਹੈ ਪਿੰਡ ਗੁਰਦੁਆਰਾ ਡੇਰਾ ਸਾਹਿਬ, ਆਪਾਂ ਪਹੁੰਚ ਚੁੱਕੇ ਹਾਂ। ਡੇਰਾ ਸਾਹਿਬ ਪਾਤਸ਼ਾਹੀ ਛੇਵੀਂ ਜੀ, ਪਿੰਡ ਭਮੱਦੀ, ਜ਼ਿਲ੍ਹਾ ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਇੱਥੇ ਬੇਨਤੀ ਲਿਖਿਆ ਕਿ ਜੋ ਵੀ ਸੰਗਤ ਨੇ ਚੱਲ ਰਹੀ ਕਾਰ ਸੇਵਾ ਵਿੱਚ ਮਾਇਆ ਅਰਦਾਸ ਕਰਵਾਉਣੀ ਹੈ ਤਾਂ ਉਹ ਉਸ ਦੀ ਰਸੀਦ ਜ਼ਰੂਰ ਪ੍ਰਾਪਤ ਕਰੇ। ਜੇਕਰ ਪਾਠੀ ਸਿੰਘ ਨਹੀਂ, ਮਾਇਆ ਗੋਲਕ ਵਿੱਚ ਪਾਉਣ ਦੀ ਕਿਰਪਾਲਤਾ ਕੀਤੀ ਜਾਵੇ। ਇਸ ਤਰ੍ਹਾਂ ਦੀ ਇੱਥੇ ਜਿਹੜੀਆਂ ਜ਼ਰੂਰੀ ਬੇਨਤੀਆਂ ਲਿਖੀਆਂ ਹੋਈਆਂ ਨੇ। ਆਪਾਂ ਆਓ ਅੱਗੇ ਚੱਲਦੇ ਹਾਂ, ਅੰਦਰ ਚੱਲਦੇ ਹਾਂ ਜੀ। ਤੇ ਇਹ ਹੈ ਜੋੜੇਖਾਨਾ ਵਗੈਰਾ ਤੇ ਕਾਫੀ ਇੱਥੇ ਸੀਟਿੰਗ ਰੱਖੀ ਹੋਈ ਆ। ਆਹ ਦੇਖੋ, ਇੱਧਰ ਕਾਫੀ ਖਲਾਰਾ ਜਿਹਾ ਪਿਆ ਹੋਇਆ, ਮੈਂ ਕਿਹਾ ਕੋਈ ਪ੍ਰੋਗਰਾਮ ਹੋਣਾ ਜਾਂ ਕੋਈ ਭੋਗ ਹੋਣਾ, ਇਸ ਤਰ੍ਹਾਂ ਕਰਕੇ ਇੱਥੇ ਜਿਹੜਾ ਲੰਗਰ ਦੇ ਵਿੱਚ ਜਿਹੜਾ ਧੋ ਰਹੇ ਨੇ, ਸ਼ਾਇਦ ਕੋਈ ਲੰਗਰ ਕੋਈ ਹੋਇਆ ਹੋਣਾ ਸਮਾਗਮ ਕਿਸੇ ਤਰ੍ਹਾਂ ਦਾ ਵੀ। ਤੇ ਇਹ ਗ੍ਰੰਥੀ ਸਿੰਘ ਦਾ ਕਮਰਾ ਜੀ ਹੈਗੇ ਇੱਥੇ। ਇੱਧਰ ਰਿਹਾਇਸ਼ ਆ ਗ੍ਰੰਥੀ ਸਿੰਘਾਂ ਦੇ, 98766 93201 ਇੱਥੇ ਦਾ ਜਿਹੜਾ ਭਮੱਦੀ ਦਾ ਗੁਰਦੁਆਰਾ ਸਾਹਿਬ, ਇੱਥੇ ਦੇ ਜਿਹੜੇ ਗ੍ਰੰਥੀ ਸਿੰਘ ਉਹਨਾਂ ਦਾ ਇਹ ਫੋਨ ਨੰਬਰ ਹੈਗੇ ਆ। ਆਓ ਆਪਾਂ ਹੱਥ ਧੋ ਲਏ ਆ। ਇਸ ਤਰ੍ਹਾਂ ਇੱਥੇ ਸੀਟਿੰਗ ਵਾਸਤੇ ਹੈਗਾ, ਤੁਸੀਂ ਜੁੱਤੀਆਂ ਲਾਹ ਕੇ ਇੱਥੇ ਅੰਦਰ ਜਾਓਗੇ। ਤੇ ਨਾਲ ਹੀ ਇੱਧਰ ਹੈ ਦੀਵਾਨ ਹਾਲ, ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦੁਆਰੇ ਆਇਆ। ਦੀਵਾਨ ਹਾਲ ਆ ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਭਮੱਦੀ, ਲੁਧਿਆਣਾ। ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਦੋ ਨਿਸ਼ਾਨ ਸਾਹਿਬ ਬੜੇ ਸੋਹਣੇ ਲੱਗਦੇ ਆ, ਝੂਲ ਰਹੇ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਿੱਥੇ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਆਏ ਹੋਣ, ਉੱਥੇ ਜਿਹੜੇ ਆ ਦੋ ਨਿਸ਼ਾਨ ਸਾਹਿਬ ਸੁਸ਼ੋਭਿਤ ਹੁੰਦੇ ਆ। ਇੱਥੇ ਵੀ ਉਸੇ ਤਰ੍ਹਾਂ ਦੋ ਨਿਸ਼ਾਨ ਸਾਹਿਬ ਜਿਹੜੇ ਆ ਸੁਸ਼ੋਭਿਤ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਆਪਾਂ ਅੱਗੇ ਚੱਲਦੇ ਹਾਂ, ਪੈਰ ਧੋ ਕੇ ਚਰਨ ਗੰਗਾ ਦੇ ਵਿੱਚ ਆਪਾਂ ਅੱਗੇ ਚੱਲਾਂਗੇ। ਤੇ ਪਾਣੀ ਨਹੀਂ ਹੈਗਾ, ਚਲੋ ਆਪਾਂ ਥੋੜ੍ਹਾ ਇੱਧਰੋਂ ਛੱਡ ਲਵਾਂਗੇ। ਪਾਣੀ ਆਪਾਂ ਛੱਡ ਲਿਆ ਜੀ ਸੰਗਤ ਜੀ, ਤੇ ਆਪਾਂ ਪੈਰ ਜਰਾ ਗਿੱਲੇ ਕਰ ਲਏ ਆ, ਧੋ ਲਏ ਆ, ਕਿਉਂਕਿ ਜਰਾਬ ਜਰੂਬ ਹੁੰਦੀ ਆ ਪਾਈ ਹੋਈ ਇਸ ਕਰਕੇ। ਤੇ ਸਭ ਤੋਂ ਪਹਿਲਾਂ ਸੱਜੇ ਹੱਥ ਵਾਲੇ ਨਿਸ਼ਾਨ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ। ਝੂਲ ਰਹੇ ਨੇ ਗੁਰੂ ਦੇ ਨਿਸ਼ਾਨ ਬਹੁਤ ਸੋਹਣੇ। ਇੱਧਰ ਵੀ ਉੱਤੇ ਖਾਲਸਾਈ ਜਿਹੜੇ ਨਿਸ਼ਾਨ ਸਾਹਿਬ ਨੇ ਉਹ ਝੂਲ ਰਹੇ ਉੱਤੇ ਗੁਰਦੁਆਰਾ ਸਾਹਿਬ ਦੇ, ਦੇਖ ਸਕਦੇ ਹੋ। ਤੇ ਨਾਲ ਹੀ ਦੂਜੇ ਨਿਸ਼ਾਨ ਸਾਹਿਬ ਇੱਧਰ, ਇਹਨਾਂ ਦੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ, ਬਹੁਤ ਸੋਹਣੇ ਲੱਗ ਰਹੇ ਆ। ਆਓ ਆਪਾਂ ਇੱਥੇ ਚੱਲਦੇ ਹਾਂ। ਦਰਸ਼ਨ ਕੀਤੇ ਆਪਾਂ ਨਿਸ਼ਾਨ ਸਾਹਿਬ ਜੀ ਦੇ। ਕੁਰਬਾਨ ਜਾਈਂ ਉਸ ਵੇਲਾ ਸੁਹਾਵੀ, ਬੜਾ ਸੋਹਣਾ ਸ਼ਲੋਕ ਲਿਖਿਆ ਹੋਇਆ, ਜਿਤ ਤੁਮਰੇ ਦੁਆਰੇ ਆਇਆ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਇੱਥੋਂ ਦੇ ਜਿਹੜੇ ਸਾਂਝ ਪਾਵਾਂਗੇ। ਇਹ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ ਇੱਥੇ ਲਿਖਿਆ ਹੋਇਆ, ਸੰਖੇਪ ਇਤਿਹਾਸ ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਛੇਵੀਂ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਿੱਲੀ ਤੋਂ ਚੰਦੂ ਨੂੰ ਨਾਲ ਲੈ ਕੇ ਲਾਹੌਰ ਨੂੰ ਜਾਂਦੇ ਹੋਏ ਪਿੰਡ ਭਮੱਦੀ ਸੰਨ 1675 ਬਿਕਰਮੀ ਮੁਤਾਬਕ 1618 ਈਸਵੀ ਨੂੰ ਇਸ ਸਥਾਨ ਤੇ 42 ਦਿਨ, ਸੰਗਤ ਜੀ, 42 ਦਿਨ ਠਹਿਰੇ ਸੀ ਇੱਥੇ ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਇਲਾਕੇ ਵਿੱਚ ਆਲੇ ਦੁਆਲੇ ਸਿੱਖੀ ਦਾ ਪ੍ਰਚਾਰ ਕੀਤਾ ਉਹਨਾਂ ਦਿਨਾਂ ਵਿੱਚ। ਜਿਸ ਥੜੇ ਤੇ ਆ ਕੇ ਸਤਿਗੁਰੂ ਜੀ ਵਿਰਾਜੇ, ਅੱਜ ਉਹ ਥੜਾ ਵੀ ਮੌਜੂਦ ਹੈ। ਪਿੰਡ ਭਮੱਦੀ ਦੇ ਸਿੱਖ ਭਾਈ ਛੱਜੂ ਨੂੰ ਸਤਿਗੁਰਾਂ ਨੇ ਪੁੱਤਰਾਂ ਦੀ ਦਾਤ ਦੇ ਕੇ ਨਿਹਾਲ ਕੀਤਾ। ਇਸ ਕਰਕੇ ਇਸ ਸਥਾਨ ਤੇ ਹਰ ਪ੍ਰਕਾਰ ਦੀਆਂ ਮਨੋਕਾਮਨਾਵਾਂ ਜਿਹੜੀਆਂ ਸੰਗਤ ਜੀ ਪੂਰੀਆਂ ਹੁੰਦੀਆਂ ਨੇ। ਇਸ ਸਥਾਨ ਤੇ ਸਤਿਗੁਰਾਂ ਵੱਲੋਂ ਡੇਰਾ ਲਾਉਣ ਕਰਕੇ ਇਸ ਦਾ ਨਾਂ ਗੁਰਦੁਆਰਾ ਡੇਰਾ ਸਾਹਿਬ ਪੈ ਗਿਆ। ਇਸ ਪਵਿੱਤਰ ਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ। ਮੁੱਖ ਸੇਵਾਦਾਰ ਬਾਬਾ ਗੁਰਮੇਲ ਸਿੰਘ ਜੀ, ਕਾਰ ਸੇਵਾ ਵਾਲੇ ਤੇ ਪ੍ਰਬੰਧਕ ਕਮੇਟੀ ਭਮੱਦੀ ਇਸ ਸਥਾਨ ਤੇ ਸੇਵਾ ਕਰ ਰਹੇ ਹਨ। ਇਸ ਸਥਾਨ ਤੇ ਦਸਵੀਂ ਤੇ ਸੰਗਰਾਂਦ ਦਾ ਜਿਹੜਾ ਸੰਗਤ ਜੀ ਬੜਾ ਜਿਹੜਾ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ। ਗੁਰਦੁਆਰਾ ਡੇਰਾ ਸਾਹਿਬ ਪਿੰਡ ਭਮੱਦੀ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ। ਕਿ ਤੁਸੀਂ ਵੀ ਇੱਥੇ ਆਓ ਤੇ ਜ਼ਰੂਰ ਇੱਥੇ ਇਸ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਦਰਸ਼ਨ ਕਰਕੇ ਜਾਓ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਇਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 42 ਦਿਨ, ਜਿਵੇਂ ਤੁਹਾਨੂੰ ਇਤਿਹਾਸ ਮੁਤਾਬਕ ਦੱਸਿਆ, 42 ਦਿਨ ਇੱਥੇ ਠਹਿਰੇ ਸਨ। ਆਓ ਆਪਾਂ ਇਹਦੇ ਨਾਲ ਅੱਗੇ ਚੱਲਦੇ ਹਾਂ ਤੇ ਅੰਦਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੋ ਕੇ ਫਿਰ ਆਪਾਂ ਇੱਥੋਂ ਅੱਗੇ ਜਾਵਾਂਗੇ ਜੀ। ਆਓ ਆਪਾਂ ਦਰਵਾਜ਼ਾ ਖੋਲ੍ਹ ਕੇ ਅੰਦਰ ਚੱਲਦੇ ਹਾਂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਸੋਹਣੇ ਗੁਰੂ ਦੇ ਸਥਾਨ ਜਿਹੜੇ ਬਣੇ ਹੋਏ ਨੇ।
ਚਲੋ ਆਪਾਂ ਨਤਮਸਤਕ ਹੋ ਗਏ ਗੁਰੂ ਸਾਹਿਬ ਦੇ ਬਹੁਤ ਸੋਹਣੇ ਸ਼ੀਸ਼ਿਆਂ ਦੇ ਵਿੱਚ। ਨਾਲੇ ਸ਼ਸਤਰਾਂ ਦੇ ਦਰਸ਼ਨ ਕਰੋ ਤੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਬਹੁਤ ਸੁੰਦਰ ਰੁਮਾਲਿਆਂ ਦੇ ਵਿੱਚ ਸੁਸ਼ੋਭਿਤ ਨੇ। ਤੇ ਸੰਗਤਾਂ, ਜਿਹੜਾ ਪਿੰਡ ਹੈਗਾ ਭਮੱਦੀ ਨਾਲ ਹੀ ਹੈਗਾ ਥੋੜ੍ਹੀ ਦੂਰ ਤੇ, ਤੇ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ, ਦਰਸ਼ਨ ਕਰੋ। ਇਹ ਹੈ ਇੱਥੇ ਦਾ ਅੱਜ ਦਾ ਹੁਕਮਨਾਮਾ ਸਾਹਿਬ, ਧਨਾਸਰੀ ਮਹੱਲਾ ਤੀਜਾ। ਨਾਵੇਂ ਕੀ ਕੀਮਤ ਮਿਤ ਕਹੀ ਨ ਜਾਈ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸਾਚਾ ਦੀ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੀ, ਹਉਮੈ ਵਿੱਚ ਸਭ ਕਾਰ ਕਮਾਈ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲੈ ਮਿਲਾਏ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਾਲਾਹੀ ਸੱਚ ਸੋਈ। ਆਪੇ ਸਾਜੇ ਕਰਤਾ ਸੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਾਏ ਸੋਈ ਲਾਗੇ, ਨਾਨਕ ਨਾਮ ਸਦਾ ਸੁਖ ਆਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਆਪਾਂ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਗੁਰਦੁਆਰਾ ਸਾਹਿਬ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਜੀ ਆਏ ਸਨ। ਇਹ ਉਹ ਜਗ੍ਹਾ ਪਿੰਡ ਭਮੱਦੀ, ਜ਼ਿਲ੍ਹਾ ਲੁਧਿਆਣਾ। ਤੇ ਤੁਸੀਂ ਵੀ ਆਓ, ਇੱਥੇ ਦਰਸ਼ਨ ਕਰਕੇ ਜਾਓ। ਤੇ ਇੱਧਰ ਮੰਜੀ ਸਾਹਿਬ ਨੇ ਪਾਤਸ਼ਾਹੀ ਛੇਵੀਂ ਜੀ ਦੇ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਆਪਾਂ ਦਰਸ਼ਨ ਕਰਾਂਗੇ। ਤੇ ਆਪਾਂ ਬਿਲਕੁਲ ਠੀਕ ਪਿੱਛੇ ਮੰਜੀ ਸਾਹਿਬ ਵੱਲ ਚੱਲਦੇ ਹਾਂ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਧਰ ਸੁਸ਼ੋਭਿਤ ਆ। ਆਪਾਂ ਬਿਲਕੁਲ ਦਾਸ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਛਲੇ ਪਾਸੇ ਨਤਮਸਤਕ ਹੋ ਰਿਹਾ। ਆਓ। ਠੀਕ ਠਾਕ ਬਾਬਾ ਜੀ? ਤੇ ਅੱਛਾ, ਅੱਛਾ, ਅੱਛਾ। ਮੈਂ ਪੱਤਰਕਾਰ ਵੀ ਹਾਂ ਤੇ ਯੂਟਿਊਬਰ।
ਬਸ ਠੀਕ ਹੈ, ਧੰਨਵਾਦ ਜੀ।
ਤੇ ਮੈਂ ਕਿਹਾ ਚਲੋ ਦਰਸ਼ਨ ਕਰ ਚੱਲੀਏ।
ਗੁਰੂ ਮਹਾਰਾਜ ਦਰਸ਼ਨ ਅਸੀਂ ਆਹੀ ਆਪਣਾ।
ਕੀ ਸ਼ੁਭ ਨਾਮ ਆਪਣਾ ਥੋੜ੍ਹਾ ਦੱਸ ਦਿਓ, ਇੱਥੇ ਦਾ ਇਤਿਹਾਸ ਦੱਸ ਦਿਓ।
ਇੱਥੇ ਮਹਾਰਾਜ 42 ਦਿਨ ਰਹੇ ਜੀ।
ਹਾਂ, ਮੈਂ ਪੜ੍ਹ ਲਿਆ ਸੀ। ਹਾਂਜੀ, ਹਾਂਜੀ, ਹਾਂਜੀ। ਤੇ ਚਲੋ ਭਾਗ ਲੱਗੇ ਆ ਪਿੰਡ ਨੂੰ।
ਬਾਕੀ ਇੱਥੇ
ਇੱਧਰ ਮੰਜੀ ਸਾਹਿਬ ਨੇ।
ਹਾਂ, ਇਹ ਮੰਜੀ ਸਾਹਿਬ, ਇੱਥੇ ਮਹਾਰਾਜ ਦਾ ਸਥਾਨ ਸੀ।
ਅੱਛਾ ਜੀ, ਠੀਕ ਆ। ਇਹ ਅਸਥਾਨ ਉਹ ਪੁਰਾਤਨ ਠੀਕ ਆ।
ਪੁਰਾਤਨ, ਹਾਂਜੀ, ਹਾਂਜੀ।
ਤੇ ਗੁਰਦੁਆਰਾ ਸਾਹਿਬ ਬਾਅਦ ਚ ਜਿਹੜੇ ਇਹ?
ਹਾਂਜੀ, ਪਹਿਲਾਂ ਤਾਂ ਸਥਾਨ ਛੋਟਾ ਹੀ ਸੀਗਾ ਜੀ।
ਅੱਛਾ ਜੀ।
ਤੇ ਹੌਲੀ ਹੌਲੀ ਫਿਰ ਕਿਰਪਾ ਹੋਈ ਕਾਰ ਸੇਵਾ ਵਾਲੇ ਬਾਬਾ ਜੀ ਦਿੱਲੀ।
ਠੀਕ ਆ। ਇਦਾਂ ਹੀ ਆ, ਗੁਰੂ ਮਹਾਰਾਜ ਦੇ ਸਥਾਨ ਇੱਧਰ ਸਾਰੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਏਰੀਏ ਜ਼ਿਆਦੇ ਆ।
ਹਾਂਜੀ, ਹਾਂਜੀ।
ਇਹ ਹੈ ਇੱਧਰ ਮੰਜੀ ਸਾਹਿਬ, ਆਪਾਂ ਦਰਸ਼ਨ ਕਰਦੇ ਹਾਂ, ਚੱਲਦੇ ਹਾਂ ਅੰਦਰ।
ਬਹੁਤ ਸੋਹਣੇ ਅੰਦਰ ਸਥਾਨ, ਇਹ ਉਹ ਸਥਾਨ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁਰਾਤਨ ਸਥਾਨ ਆ, ਜਿੱਥੇ ਆ ਕੇ ਉਹਨਾਂ ਨੇ 42 ਦਿਨ ਇੱਥੇ ਜਿਹੜਾ ਵਿਸ਼ਰਾਮ ਕੀਤਾ ਸੀਗਾ। ਦਰਸ਼ਨ ਕਰੋ ਸੰਗਤ ਜੀ, ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 42 ਦਿਨ ਇੱਥੇ ਵਿਸ਼ਰਾਮ ਕੀਤਾ। ਇਹ ਜੋਤਾਂ ਜਗ ਰਹੀਆਂ, ਬਾਬਾ ਜੀ ਦਾ ਅਸਥਾਨ ਆ ਜਿੱਥੇ ਸ਼ਸਤਰ ਪਏ ਆ। ਇਹ ਉਹ ਸਥਾਨ ਆ ਜਿੱਥੇ ਬਾਬਾ ਜੀ ਨੇ 42 ਦਿਨ ਵਿਸ਼ਰਾਮ ਕੀਤਾ ਸੀਗਾ। ਆਓ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਜਿਹੜੇ ਦਰਸ਼ਨ ਕਰ ਰਿਹਾ, ਉਹਨਾਂ ਤੇ ਦਿਨ ਦੁੱਗਣੀ ਰਾਤ ਚੌਗਣੀ, ਕੰਮਾਂ ਕਾਰਾਂ 'ਚ ਵਾਧਾ ਹੋਵੇ। ਮੈਂ ਇਹੀ ਅਰਦਾਸ ਆ, ਸਭ ਨੂੰ ਸੁੱਖ ਸ਼ਾਂਤੀਆਂ ਦੇਣਾ ਜੀ। ਇਹਦੇ ਨਾਲ ਅੱਗੇ ਚੱਲਦੇ ਹਾਂ ਸੰਗਤ ਜੀ ਆਪਾਂ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਸੋਹਣੇ ਸਥਾਨ ਅੰਦਰ ਇਹ ਮੰਜੀ ਸਾਹਿਬ ਜਿਹੜੇ ਬਣੇ ਹੋਏ ਤੁਸੀਂ ਦੇਖੇ, ਇਸ ਅਸਥਾਨ ਦਾ ਨਾਂ ਹੈ ਮੰਜੀ ਸਾਹਿਬ। ਦਰਸ਼ਨ ਕਰੋ ਤੇ ਆਓ ਆਪਾਂ ਹੁਣ ਬਾਹਰ ਚੱਲਦੇ ਹਾਂ। ਬਿਲਕੁਲ ਇਹ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਬਣਿਆ, ਉਹਦੇ ਬਿਲਕੁਲ ਪਿਛਲੇ ਪਾਸੇ ਮੰਜੀ ਸਾਹਿਬ ਨੇ। ਤੇ ਤੁਸੀਂ ਸੰਗਤ ਜੀ ਆਓ, ਇੱਥੇ ਦਰਸ਼ਨ ਕਰਕੇ ਜਾਓ, ਬਹੁਤ ਗੁਰੂ ਦੀਆਂ ਜਿਹੜੀਆਂ ਓਟ ਆਸਰਾ ਲਓ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰੋ। ਬਹੁਤ ਸੋਹਣੇ ਜਿਹੜੇ ਗੁਰਦੁਆਰਾ ਸਾਹਿਬ ਅੰਦਰ ਸਜੇ ਹੋਏ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਬੜੇ ਸੋਹਣੇ ਜਿਹੜੇ ਸ਼ਲੋਕ ਇੱਥੇ ਲਿਖੇ ਹੋਏ ਨੇ ਅੰਦਰ। ਤੇ ਆਓ ਆਪਾਂ ਹੁਣ ਬਾਹਰ ਚੱਲਦੇ ਹਾਂ। ਸ਼ਰਾਰਤ। ਇਹ ਸੀ ਆਪਾਂ ਦਰਸ਼ਨ ਕੀਤੇ ਤੇ ਸੰਗਤਾਂ ਦੇਖ ਸਕਦੇ ਹੋ ਤੁਸੀਂ, ਇਹ ਪਿੰਡ ਦੀਆਂ ਸੰਗਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਫਿਰ ਇਸੇ ਭਮੱਦੀ ਪਿੰਡ ਤੋਂ ਹੀ ਹੋ? ਅੱਛਾ ਅੱਛਾ, ਤਾਂ ਬਹੁਤ ਖੁਸ਼ੀ ਹੋਈ ਹੈ ਮਿਲ ਕੇ। ਤੇ ਡੇਲੀ ਆਉਂਦੇ ਰਹਿੰਦੇ ਹੋ ਤੇ ਮੱਥਾ ਟੇਕਣ? ਠੀਕ ਆ ਜੀ, ਬਹੁਤ ਵਧੀਆ। ਤੇ ਇਹਦਾ ਕੋਈ ਹੋਰ ਇਤਿਹਾਸ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਕੋਈ ਯਾਦ ਹੋਵੇ?
ਇੱਥੇ ਆਏ ਸੀ 42 ਦਿਨ।
42 ਦਿਨ, ਹਾਂ, ਜਿਹੜਾ ਜਿਵੇਂ ਇੱਥੇ ਦਰਸਾਇਆ ਗਿਆ ਹੈਗਾ।
ਬਿਲਕੁਲ ਬਿਲਕੁਲ, ਇਤਿਹਾਸ ਲਿਖਿਆ ਹੋਇਆ।
ਅੱਛਾ ਜੀ, ਅੱਛਾ ਜੀ, ਠੀਕ ਆ ਜੀ, ਬੜੀ ਮਿਹਰਬਾਨੀ ਭੈਣ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਛੇਵੀਂ, ਭਮੱਦੀ, ਲੁਧਿਆਣਾ। ਇਹ ਹੈ ਜੀ ਆਪਣਾ ਦੀਵਾਨ ਹਾਲ ਦਾ ਦੇਖ ਸਕਦੇ, ਨਾਲ ਹੀ ਪਾਲਕੀ ਸਾਹਿਬ ਖੜ੍ਹੇ ਨੇ। ਜਦੋਂ ਕੋਈ ਨਗਰ ਕੀਰਤਨ ਵਗੈਰਾ ਹੁੰਦਾ, ਇਹਦੇ ਵਿੱਚ ਜਿਹੜੇ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹਦੇ ਵਿੱਚ ਸੁਸ਼ੋਭਿਤ ਕਰਕੇ ਉਹ ਉਹਨਾਂ ਦਾ ਜਿਹੜਾ ਆਪਣਾ ਨਗਰ ਕੀਰਤਨ ਦੇ ਵਿੱਚ ਲਿਜਾਇਆ ਜਾਂਦਾ ਹੈਗਾ। ਇਹ ਸੀ ਗੁਰਦੁਆਰਾ ਸਾਹਿਬ ਦੀ ਇਸ ਤਰ੍ਹਾਂ ਦੀ ਬਾਹਰੋਂ ਜਿਹੜੀ ਬਿਲਡਿੰਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਆਪਾਂ ਚੱਲਦੇ ਹਾਂ ਜੀ ਅੱਗੇ ਤੇ ਦੂਸਰਾ ਪਾਸਾ ਵੀ ਤੁਹਾਨੂੰ ਦਿਖਾ ਦਿੰਦਾ। ਸੰਗਤ ਜੀ, ਭਮੱਦੀ ਪਿੰਡ ਦੇ ਜਿਹੜਾ ਬਾਹਰ-ਬਾਹਰ ਖੇਤਾਂ 'ਚ ਆ, ਤੁਸੀਂ ਦੇਖ ਸਕਦੇ ਹੋ ਬਾਹਰ ਕਿੰਨੇ ਜਿਹੜੇ ਖੇਤ ਆ, ਆਹ ਸਾਰੇ ਖੇਤ ਦਿਖ ਰਹੇ ਆ ਤੁਹਾਨੂੰ। ਤੇ ਚਲੋ ਫਾਈਨਲੀ ਆਪਾਂ ਇੱਥੇ ਨਤਮਸਤਕ ਹੋ ਗਏ ਤੇ ਹੁਣ ਗੁਰੂ ਮਹਾਰਾਜ ਅੱਗੇ ਜਿੱਧਰ ਨੂੰ ਲੈ ਕੇ ਜਾਣਗੇ ਆਪਾਂ ਚੱਲਾਂਗੇ। ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਬਹੁਤ ਸੋਹਣੇ ਲੱਗ ਰਹੇ ਆ ਗੁਰੂ ਘਰ ਦੇ ਵਿੱਚ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਸ ਸਥਾਨ ਤੇ ਆਪਾਂ ਖੜ੍ਹੇ ਹਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 42 ਦਿਨ ਠਹਿਰੇ ਸੀ। ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਮਤਲਬ ਡੇਢ ਮਹੀਨਾ ਕਹਿ ਲਓ, ਡੇਢ ਮਹੀਨੇ ਦੇ ਕਰੀਬ ਇੱਥੇ ਉਹ ਠਹਿਰੇ ਸਨ। ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਤੇ ਜਿਹੜੀ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਸੰਗਤ ਜੀ ਮਿਲ ਸਕੇ। ਤੇ ਕੋਈ ਭੁੱਲਾਂ ਚੁੱਕਾਂ ਹੋ ਗਈਆਂ ਹੋਈਆਂ ਤਾਂ ਮਾਫ ਕਰਨਾ ਦਾਸ ਨੂੰ। ਤੇ ਇਹਦੇ ਨਾਲ ਇਸ ਵੀਡੀਓ ਸਮਾਪਤ ਕਰਨ ਦੀ ਮੈਂ ਆਗਿਆ ਚਾਹੁੰਦਾ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ, ਪਰ ਮੇਰੀ ਬੇਨਤੀ ਹੈ ਵੀ ਜਿਹੜੇ ਮੇਰੇ ਵੀਰ ਭਾਈ ਨੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।